ਜਿਮਨੀ ਚੋਣਾਂ ਦਾ ਐਲਾਨ ਹੋਣ ਤੋਂ ਬਾਅਦ ਪੱਛਮੀ ਵਿਧਾਨ ਸਭਾ Jalandhar ਹਲਕੇ ਤੋਂ ਟਿਕਟਾਂ ਦੇ ਦਾਅਵੇਦਾਰ ਹੋਏ ਸਰਗਰਮ। ਪ੍ਰਮੁੱਖ ਪਾਰਟੀਆਂ ਵੱਲੋਂ ਆਪਣੇ ਆਪਣੇ ਉਮੀਦਵਾਰਾਂ ਨੂੰ Jalandhar ਪੱਛਮੀ ਤੋਂ ਚੋਣ ਲੜਾਉਣ ਦੀਆਂ ਚੱਲ ਰਹੀਆਂ ਨੇ ਚਰਚਾਵਾਂ ਜ਼ੋਰਾਂ ਤੇ। ਸੋ Jalandhar ਪੱਛਮੀ ਹਲਕੇ ਤੋਂ ਇੱਕ ਵਾਰ ਫਿਰ ਚੋਣ ਦੰਗਲ ਪੂਰੀ ਤਰ੍ਹਾਂ ਹੋ ਗਿਆ ਸਰਗਰਮ। ਵਿਧਾਇਕ ਸੀਤਲ ਅੰਗੁਰਾਲ ਵੱਲੋਂ ਅਸਤੀਫਾ ਦੇਣ ਤੋਂ ਬਾਅਦ ਇਹ ਸੀਟ ਹੋਈ ਸੀ ਖਾਲੀ। ਸੋ ਇੱਕ ਵਾਰ ਫਿਰ ਚੋਣ ਦੰਗਲ ਪੰਜਾਬ ਵਿੱਚ ਪੂਰੀ ਤਰ੍ਹਾਂ ਭਖਦਾ ਨਜ਼ਰ ਆ ਗਿਆ। ਤੁਸੀਂ ਜੁੜੇ ਹੋ ਚੜ੍ਹਦੀ ਕਲਾ ਲਾਈਵ ਨਾਲ, ਮੈਂ ਆ ਮਾਸਟਰ ਕਿੱਕਰ ਸਿੰਘ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸੋ ਵਿਧਾਇਕ ਸੀਤਲ ਅੰਗੁਰਾਲ ਵੱਲੋਂ ਲੋਕ ਸਭਾ ਇਲੈਕਸ਼ਨ ਤੋਂ ਪਹਿਲਾਂ ਅਸਤੀਫਾ ਦੇ ਦਿੱਤਾ ਜਾਂਦਾ ਹੈ। ਅਸਤੀਫਾ ਦੇਣ ਤੋਂ ਬਾਅਦ ਸੀਤਲ ਅੰਗੁਰਾਲ ਬੀਜੇਪੀ 'ਚ ਸ਼ਾਮਲ ਹੋ ਜਾਂਦੇ ਹਨ। ਸੋ ਉਹਨਾਂ ਬੀਜੇਪੀ ਸ਼ਾਮਲ ਹੋਣ ਤੋਂ ਇਹੀ ਕਿਆਸ ਲਾਏ ਸੀ ਕਿ ਲੋਕ ਸਭਾ ਇਲੈਕਸ਼ਨ ਦੇ ਨਾਲ ਹੀ ਵਿਧਾਨ ਸਭਾ ਇਲੈਕਸ਼ਨ ਹੋਏਗਾ, ਲੇਕਿਨ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਦਾ ਅਸਤੀਫਾ ਪਹਿਲਾਂ ਮਨਜ਼ੂਰ ਨਹੀਂ ਕੀਤਾ ਜਾਂਦਾ। ਸੋ ਲੋਕ ਸਭਾ ਇਲੈਕਸ਼ਨ ਖਤਮ ਹੋਣ ਤੋਂ ਬਾਅਦ ਜਿਵੇਂ ਵੀ ਅਸਤੀਫਾ ਮਨਜ਼ੂਰ ਹੋਣ ਲੱਗਦਾ ਹੈ ਤਾਂ ਸੀਤਲ ਅੰਗੁਰਾਲ ਅਸਤੀਫਾ ਵਾਪਸ ਲੈਣ ਲਈ ਵਿਧਾਨ ਸਭਾ ਸਪੀਕਰ ਸਾਹਿਬ ਕੋਲ ਪਹੁੰਚ ਜਾਂਦੇ ਨੇ, ਲੇਕਿਨ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸਪੀਕਰ ਸਾਹਿਬ ਨੂੰ ਅਸਤੀਫਾ ਜਿਹੜਾ ਹੈ ਮਨਜ਼ੂਰ ਕਰਨ ਦੀ ਇਜਾਜ਼ਤ ਦੇ ਦਿੰਦੇ ਹਨ। ਅਸਤੀਫਾ ਮਨਜ਼ੂਰ ਹੋ ਜਾਂਦਾ ਹੈ, ਚੋਣ ਕਮਿਸ਼ਨ ਤੱਕ ਇਸ ਦੀ ਲੈਟਰ ਪੁੱਜ ਜਾਂਦੀ ਹੈ ਵਿਧਾਨ ਸਭਾ ਹਲਕਾ Jalandhar ਦੇ ਕਿ ਇੱਥੇ ਜਿਮਨੀ ਚੋਣ ਕਰਵਾਈ ਜਾਵੇ। ਸੋ ਜਿਮਨੀ ਚੋਣ ਜਿਹੜੀ ਕਿ ਚੋਣ ਕਮਿਸ਼ਨ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ ਲੋਕ ਸਭਾ ਹਲਕਾ Jalandhar ਦੇ ਵਿੱਚ ਵਿਧਾਨ ਸਭਾ Jalandhar ਵੈਸਟ, ਜਿੱਥੇ ਕਿ ਹੁਣੇ-ਹੁਣੇ Congress ਪਾਰਟੀ ਨੇ ਬਹੁਮਤ ਨਾਲ ਵੱਡੀ ਸੀਟ ਜਿਹੜੀ ਹੈ ਜਿੱਤੀ ਹੈ ਚਰਨਜੀਤ ਚੰਨੀ ਨੇ Congress ਪਾਰਟੀ ਦੇ ਵੱਲੋਂ। ਸੋ ਉਹਨਾਂ ਨੇ ਸੁਸ਼ੀਲ ਰਿੰਕੂ ਨੂੰ ਹਰਾਇਆ ਜੋ ਭਾਰਤੀ ਜਨਤਾ ਪਾਰਟੀ ਵੱਲੋਂ ਉਮੀਦਵਾਰ ਸੀ। ਸੋ ਹੁਣ ਫਿਰ ਸਰਗਰਮੀਆਂ ਤੇਜ਼ ਹੋ ਗਈਆਂ ਨੇ। ਲੋਕਾਂ ਨੇ ਜਿਹੜਾ ਕਿ ਦਸ ਦਿਨ ਵੀ ਇਹਦੇ ਵਿੱਚ ਜਿਹੜਾ ਆਰਾਮ ਨਹੀਂ ਕੀਤਾ, ਫਿਰ ਗੱਡੀਆਂ ਭੱਜਣ ਲੱਗ ਜਾਣਗੀਆਂ Jalandhar ਵੈਸਟ ਦੇ ਵਿੱਚ, ਫਿਰ ਨੇਤਾ ਜਿਹੜੇ ਨੇ ਲੋਕਾਂ ਨਾਲ ਸੰਪਰਕ ਸਾਧਣਗੇ। ਸੋ ਦਾਅਵੇਦਾਰੀਆਂ ਵਾਸਤੇ, ਟਿਕਟਾਂ ਲੈਣ ਵਾਸਤੇ ਉਮੀਦਵਾਰ ਹੁਣ ਆਪਣੀਆਂ ਦਾਅਵੇਦਾਰੀਆਂ ਜਤਾ ਰਹੇ ਨੇ। ਭਾਰਤੀ ਜਨਤਾ ਪਾਰਟੀ ਵੱਲੋਂ ਭਾਵੇਂ ਸੀਤਲ ਅੰਗੁਰਾਲ ਵੱਡਾ ਦਾਅਵੇਦਾਰ ਹੈ, ਪਰ ਇਸ ਦੇ ਨਾਲ ਨਾਲ ਸੁਸ਼ੀਲ ਰਿੰਕੂ ਜੋ ਭਾਰਤੀ ਜਨਤਾ ਪਾਰਟੀ 'ਚ ਮੈਂਬਰ ਪਾਰਲੀਮੈਂਟ ਦੀ ਚੋਣ ਲੜੇ ਨੇ, ਉਹਨਾਂ ਦੀ ਪਤਨੀ ਸੁਨੀਤਾ ਰਿੰਕੂ ਵੀ ਪੂਰੀ ਦਾਅਵੇਦਾਰ ਹੈ। ਸੋ ਸਾਬਕਾ ਕੌਂਸਲਰ ਰਹੀ ਹੈ ਸੁਨੀਤਾ ਰਿੰਕੂ। ਸਾਬਕਾ ਮੁੱਖ ਸੰਸਦੀ ਸਕੱਤਰ ਅਵਿਨਾਸ਼ ਚੰਦਰ ਦਾ ਨਾਮ ਵੀ ਦੌੜ ਵਿੱਚ ਚੱਲ ਪਿਆ ਹੈ। ਸੋ ਭਾਰਤੀ ਜਨਤਾ ਪਾਰਟੀ ਵੱਲੋਂ ਇੱਥੋਂ ਹੀ ਭਗਤ ਚੂਨੀ ਲਾਲ ਜੋ ਕਿ ਬਹੁਤ ਸੀਨੀਅਰ ਆਗੂ ਨੇ, ਉਹਨਾਂ ਦਾ ਵੀ Jalandhar ਵੈਸਟ ਤੋਂ ਜਿਹੜਾ ਕਿ ਬਹੁਤ ਵੱਡਾ ਆਧਾਰ ਹੈ। ਸੋ ਭਾਰਤੀ ਜਨਤਾ ਪਾਰਟੀ 'ਚ ਦਾਅਵੇਦਾਰੀਆਂ ਲਈ ਟਿਕਟ ਲੈਣ ਵਾਸਤੇ ਆਪੋ ਆਪਣੀਆਂ ਦਾਅਵੇਦਾਰੀਆਂ ਮਜ਼ਬੂਤ ਕੀਤੀਆਂ ਜਾ ਰਹੀਆਂ ਨੇ। ਸੋ ਹਾਈ ਕਮਾਨ ਤੱਕ ਪਹੁੰਚ ਕੀਤੀ ਜਾ ਰਹੀ ਹੈ। ਸੋ ਸਭ ਤੋਂ ਪਹਿਲਾਂ ਸੀਤਲ ਅੰਗੁਰਾਲ ਦਾ ਨਾਮ ਅੱਗੇ ਚੱਲ ਰਿਹਾ ਹੈ, ਉਸ ਦੇ ਨਾਲ ਹੀ ਚੁਨੀ ਭਗਤ ਲਾਲ, ਜਿਨ੍ਹਾਂ ਦਾ ਨਾਮ ਵੀ ਜਿਹੜਾ ਕਿ ਸ਼ਾਮਲ ਹੋ ਗਿਆ ਹੈ। ਸੋ ਸੁਨੀਤਾ ਰਿੰਕੂ, ਜੋ ਕਿ ਸੁਸ਼ੀਲ ਰਿੰਕੂ ਦੀ ਪਤਨੀ ਨੇ, ਉਹਨਾਂ ਨੂੰ ਵੀ ਜਿਹੜਾ ਕਿ ਵਿਚਾਰਿਆ ਜਾਵੇਗਾ। ਸਾਬਕਾ ਮੁੱਖ ਸੰਸਦੀ ਸਕੱਤਰ ਅਵਿਨਾਸ਼ ਚੰਦਰ ਦਾ ਨਾਮ ਵੀ ਜਿਹੜਾ ਭਾਰਤੀ ਜਨਤਾ ਪਾਰਟੀ ਵੱਲੋਂ ਲਿਆ ਜਾ ਰਿਹਾ। ਚਾਰ ਮੁੱਖ ਦਾਅਵੇਦਾਰੀਆਂ ਨੇ ਭਾਰਤੀ ਜਨਤਾ ਪਾਰਟੀ ਵਿੱਚ। ਸੋ ਹੁਣ ਭਾਰਤੀ ਜਨਤਾ ਪਾਰਟੀ ਕਿਸ ਨੂੰ ਉਮੀਦਵਾਰ ਬਣਾਉਂਦੀ ਹੈ, ਇਹ ਇੱਕ ਦੋ ਦਿਨਾਂ ਵਿੱਚ ਫੈਸਲਾ ਹੋ ਜਾਏਗਾ। ਦੂਸਰੇ ਪਾਸੇ ਵੇਖੀਏ, ਵਿਰੋਧੀ ਪਾਰਟੀ ਕਾਂਗਰਸ ਵੱਲੋਂ ਕਾਂਗਰਸ ਦੇ ਸੀਨੀਅਰ ਆਗੂ ਤੇ ਸਾਬਕਾ ਸੀਨੀਅਰ ਡਿਪਟੀ ਮੇਅਰ ਸ਼੍ਰੀਮਤੀ ਸੁਰਿੰਦਰ ਕੌਰ ਦਾ ਨਾਂ ਵੀ ਦਾਅਵੇਦਾਰ ਵਜੋਂ ਲਿਆ ਜਾ ਰਿਹਾ ਹੈ, ਜੋ ਸੁਰਿੰਦਰ ਕੌਰ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਹਾਰ ਗਏ ਸੀ ਔਰ ਹਲਕੇ ਦੇ ਵਿੱਚ ਕਾਫੀ ਸਰਗਰਮ ਨੇ। ਉਹਨਾਂ ਦਾ ਨਾਂ ਵੀ ਜਿਹੜਾ ਕਿ ਸਭ ਤੋਂ ਅੱਗੇ ਕਾਂਗਰਸ ਵੱਲੋਂ ਰੱਖਿਆ ਜਾ ਰਿਹਾ ਹੈ। ਉਹ ਕਾਂਗਰਸ ਵੱਲੋਂ ਪਵਨ ਕੁਮਾਰ, ਅਸ਼ਵਨੀ ਜੰਗਰਾਲ, ਬਚਨ ਲਾਲ ਨਾਲੋਂ ਵੀ ਟਿਕਟ ਦੀ ਦਾਅਵੇਦਾਰੀ ਜਤਾਈ ਜਾ ਰਹੀ ਹੈ। ਸੋ ਆਮ ਆਦਮੀ ਪਾਰਟੀ, ਜੋ ਸੱਤਾਧਾਰੀ ਪਾਰਟੀ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਸੀਤਲ ਅੰਗੁਰਾਲ ਨੂੰ ਟਿਕਟ ਦੇ ਕੇ ਇਹ ਜਿੱਤ ਹਾਸਲ ਕੀਤੀ ਸੀ, ਸੋ ਉਹਨਾਂ ਵੱਲੋਂ ਹੁਣ ਜਿਹੜੇ ਉੱਥੇ ਨਵਾਂ ਉਮੀਦਵਾਰ ਦਿੱਤਾ ਜਾਵੇਗਾ, ਉਹਨਾਂ 'ਚ ਮਹਿੰਦਰ ਭਗਤ, ਰੋਬਿਨ ਸਾਂਪਲਾ, ਜੋ ਹੁਣੇ-ਹੁਣੇ ਲੋਕ ਸਭਾ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ। ਸੋ ਰੋਬਿਨ ਸਾਂਪਲਾ ਨੌਜਵਾਨ ਚਿਹਰਾ ਨੇ, ਉਹਨਾਂ ਦਾ ਨਾਮ ਵੀ ਵਿਚਾਰਿਆ ਜਾ ਰਿਹਾ ਹੈ। ਅੰਮ੍ਰਿਤਪਾਲ ਸਿੰਘ, ਸਟੀਵਨ ਕਲੇਰ ਦਾ ਨਾਮ ਵੀ ਲਿਆ ਜਾ ਰਿਹਾ ਹੈ। Shiromani Akali Dal ਵੱਲੋਂ ਵੀ ਦਾਅਵੇਦਾਰਾਂ ਵਜੋਂ ਭਜਨ ਲਾਲ ਚੋਪੜਾ ਦਾ ਨਾਂ ਸਭ ਤੋਂ ਉੱਪਰ ਚੱਲ ਰਿਹਾ ਹੈ। ਸੋ ਸਾਰੇ ਆਪਣੀਆਂ ਆਪਣੀਆਂ ਪਾਰਟੀਆਂ ਦੇ ਵਿੱਚ ਟਿਕਟ ਲੈਣ ਦੇ ਜ਼ੋਰ ਅਜਮਾਈ ਕਰ ਰਹੀਆਂ ਨੇ। ਸੋ ਚੋਣ ਕਮਿਸ਼ਨ ਵੱਲੋਂ ਚੋਣਾਂ ਦਾ ਐਲਾਨ ਜਿਵੇਂ ਹੀ ਕਰ ਦਿੱਤਾ ਗਿਆ ਹੈ, ਪੱਛਮੀ ਹਲਕੇ ਵਿੱਚ ਟਿਕਟ ਨੂੰ ਲੈ ਕੇ ਸਰਗਰਮੀਆਂ ਪਹਿਲਾਂ ਨਾਲੋਂ ਵੀ ਵੱਧ ਗਈ ਸੀ। ਸੋ ਬੀਤੇ ਦਿਨੀ ਸਾਬਕਾ ਡਿਪਟੀ ਮੇਅਰ ਸੁਰਿੰਦਰ ਕੌਰ ਦੇ ਸਮਰਥਨ ਵਿੱਚ ਇੱਕ ਵੱਡਾ ਸਮਾਗਮ ਵੀ ਹੋ ਗਿਆ ਹੈ ਔਰ ਰੈਲੀਆਂ ਵੀ ਸ਼ੁਰੂ ਹੋ ਗਈਆਂ ਨੇ। ਸੋ ਇਸ ਤੋਂ ਇਲਾਵਾ ਟਿਕਟਾਂ ਦੇ ਚਾਹਵਾਨ ਪਹਿਲਾਂ ਸਰਗਰਮ ਹੋ ਚੁੱਕੇ ਹਨ। ਜਾਣਕਾਰੀ ਮੁਤਾਬਕ ਟਿਕਟਾਂ ਦਾ ਐਲਾਨ ਵੀ ਇੱਕ ਦੋ ਦਿਨਾਂ ਦੇ ਵਿੱਚ ਹੋ ਸਕਦਾ ਹੈ। ਲੋਕ ਸਭਾ ਚੋਣਾਂ ਕਾਂਗਰਸ ਉਮੀਦਵਾਰ ਚਰਨਜੀਤ ਚੰਨੀ ਦੀ ਰਿਕਾਰਡ ਜਿੱਤ ਤੋਂ ਬਾਅਦ ਕਾਂਗਰਸ ਕਾਫੀ ਪ੍ਰਭਾਵਸ਼ਾਲੀ ਦੱਸੀ ਜਾ ਰਹੀ ਹੈ। ਕਾਂਗਰਸ ਦੇ ਹੌਸਲੇ ਜਿਹੜੇ ਨੇ ਬਹੁਤ ਬੁਲੰਦ ਨੇ। ਸੋ ਦੂਜੇ ਨੰਬਰ ਤੇ ਭਾਰਤੀ ਜਨਤਾ ਪਾਰਟੀ, ਜੋ ਕਿ ਭਾਜਪਾ ਵੀ ਦੂਸਰੇ ਨੰਬਰ ਤੇ ਵੱਡੀ ਪਾਰਟੀ ਬਣ ਕੇ ਉੱਭਰੀ ਹੈ, ਸੋ ਉਹ ਵੀ Jalandhar ਦੇ ਵਿੱਚ ਜਿਹੜਾ ਕਿ ਆਪਣੇ ਆਪ ਦਾ ਦਾਅਵਾ ਪੇਸ਼ ਕਰ ਰਹੀ ਹੈ। ਸੋ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਪਛੜ ਚੁੱਕੀ ਸੀ, ਜਿਨ੍ਹਾਂ ਨੇ ਪਵਨ ਟੀਨੂ ਨੂੰ ਇੱਥੇ ਲੋਕ ਸਭਾ ਉਮੀਦਵਾਰ ਬਣਾਇਆ ਸੀ, ਲੇਕਿਨ ਪਵਨ ਟੀਨੂ ਜਿਹੜਾ ਕਿ ਬਹੁਤ ਪਛੜ ਗਿਆ, ਭਾਰਤੀ ਜਨਤਾ ਪਾਰਟੀ ਨਾਲੋਂ ਵੀ ਪਿੱਛੇ ਰਹਿ ਗਿਆ ਔਰ ਕਾਂਗਰਸ ਨਾਲੋਂ ਵੀ, ਬੀਜੇਪੀ ਨਾਲੋਂ ਵੀ। ਸੋ ਭਾਰਤੀ ਜਨਤਾ ਪਾਰਟੀ ਤੇ ਕਾਂਗਰਸ ਵਿੱਚ ਮੁਕਾਬਲਾ ਜਿਹੜਾ ਦੇਖਣ ਨੂੰ ਮਿਲਿਆ ਸੀ, ਹੁਣ ਵੀ ਭਾਰਤੀ ਜਨਤਾ ਪਾਰਟੀ ਤੇ ਕਾਂਗਰਸ ਵਿੱਚ ਮੁਕਾਬਲਾ ਹੋਏਗਾ, ਜੋ ਕਿ ਆਮ ਆਦਮੀ ਪਾਰਟੀ ਸੱਤਾਧਾਰੀ ਪਾਰਟੀ ਜੋ ਪਛੜੀ ਹੋਈ ਹੈ।
ਕੋਈ ਮਜ਼ਬੂਤ ਦਾਅਵੇਦਾਰ ਨਾ ਹੋਣ ਕਰਕੇ ਆਮ ਆਦਮੀ ਪਾਰਟੀ ਕੋਲ ਅਜੇ ਦੇਖਿਆ ਜਾ ਰਿਹਾ ਹੈ, ਕਿਉਂਕਿ ਜਿਹੜਾ ਵੀ ਕੋਈ ਬਾਹਰ ਦੂਸਰੀ ਪਾਰਟੀ ਵੱਲੋਂ ਉਮੀਦਵਾਰ ਆਵੇਗਾ, ਹੋ ਸਕਦਾ ਉਸ ਨੂੰ ਟਿਕਟ ਦਿੱਤੀ ਜਾਵੇ, ਕਿਉਂਕਿ ਜਦੋਂ ਟਿਕਟਾਂ ਦੇਣ ਦੀ ਰੀਤ ਸ਼ੁਰੂ ਹੋਵੇਗੀ ਤਾਂ ਫਿਰ ਵਿਰੋਧੀਆਂ ਪਾਰਟੀ ਦੇ ਵਿੱਚੋਂ ਬਹੁਤ ਸਾਰੇ ਉਮੀਦਵਾਰ ਦੂਸਰੀਆਂ ਪਾਰਟੀਆਂ ਵੱਲ ਆਸ ਲਾ ਕੇ ਟਿਕਟ ਲੈਣ ਦੀ ਚਾਹ ਰੱਖ ਚਾਹਤ ਰੱਖਣਗੇ। ਸੋ Jalandhar ਲੋਕ ਸਭਾ ਹਲਕੇ ਦੇ ਵਿੱਚ ਵਿਧਾਨ ਸਭਾ ਵੈਸਟ, ਜਿਹੜਾ ਕਿ Jalandhar ਵੈਸਟ ਦੇ ਵਿੱਚ ਸੀਟ ਖਾਲੀ ਹੋਈ ਸੀ, ਦਸ ਜੁਲਾਈ ਨੂੰ ਜਿਹਦੀ ਚੋਣ ਹੋਣ ਜਾ ਰਹੀ ਹੈ ਔਰ ਤੇਰਾਂ ਜੁਲਾਈ ਨੂੰ ਉਸ ਦਾ ਰਿਜ਼ਲਟ ਆਵੇਗਾ। ਸੋ Jalandhar ਦੇ ਵਿੱਚ ਫਿਰ ਇੱਕ ਵਾਰ ਚੋਣ ਅਖਾੜਾ ਪੂਰੀ ਤਰ੍ਹਾਂ ਭਖਦਾ ਨਜ਼ਰ ਆਵੇਗਾ, ਜਿੱਥੇ ਕਿ ਚੋਣ ਜਾਬਤਾ ਵੀ ਲਾਗੂ ਹੋ ਗਿਆ ਹੈ ਔਰ ਉੱਥੇ ਉਮੀਦਵਾਰਾਂ ਵੱਲੋਂ ਆਪਣੀਆਂ ਆਪਣੀਆਂ ਰੈਲੀਆਂ ਕਰਕੇ ਆਪਣੇ ਸਮਰਥਕਾਂ ਨੂੰ ਮਿਲਿਆ ਜਾ ਰਿਹਾ ਹੈ।